ਕਿਹੜਾ ਵਿਆਹ ਸ਼ਾਦੀ ਯਾਰ, ਭੈਣ ਦੇ ਯਾਰ ਦਾ ਸਿਆਪੀ ਕਰ ਲਿਆ। ਮੈਂ ਆਪ ਵੱਡੀ ਉਮਰ ਦਾ, ਉਹ ਛੋਟੀ ਉਮਰ ਦੀ ਆ, ਉਹ ਹਿਸਾਬ ਚ ਆਉਂਦੀ ਨਹੀਂ ਗੱਲ ਯਾਰ। ਚੱਲ ਹੋ ਗਏ ਸੱਤ ਗੇੜੇ, ਹੁਣ ਬਾਬੇ ਕੋਲੇ ਚੱਲ ਗਏ।
ਕਿਉਂ ਮੰਨ ਗਿਆ ਤੂੰ? ਇੱਕ ਨੂੰ ਨਾ ਕਰੀਏ ਨੇ, ਦੂਜੇ ਨੂੰ ਆਗਾ ਭੈਣ ਕਢਾਵਾ, ਨਾਲੇ ਖੁੰਡੇ ਆਪਦੇ ਪਾਏਗਾ, ਨਾਲੇ ਮੇਰੇ ਗੱਲਿਆਂ ਨੂੰ ਮੇਰੇ ਡੇਰੇ ਚੋਂ ਬਾਹਰ ਲੈ ਜਾ ਯਾਰ। ਇੱਕ ਮਿੰਟ ਤੋਂ ਪਹਿਲਾਂ ਯਾਰ।
ਤਾਂ ਮੇਰੀ ਵੀ ਬੇਇੱਜ਼ਤੀ ਕਰਾਈ ਬਾਬਾ ਚ ਬਾਬਾ
ਹਾਂ, ਆ ਬੰਦਾ ਬੇਕਾਰ ਤੂੰ ਤਾਂ ਯਾਰ ਕਮਾਲ ਕਰੀ ਜਾਂਦੇ ਤੂੰ, ਤੂੰ ਵਗ ਜਾ ਯਾਰ ਇੱਥੋਂ ਯਾਰ।
ਉਹ ਇਹਦੇ ਖਾਤਰ ਕਹਿੰਦੇ ਆ ਬਾਬਾ ਯਾਰ। ਬਾਬਾ ਜੀ ਇਹਦੇ ਇਹਦੇ ਖਾਤਰ ਕਹਿੰਦੇ ਸੀ ਜੀ।
ਕੋਈ ਨਾ ਬਾਬਾ, ਹੋਰ ਬੱਚੇ ਨਾ ਕੱਢ ਦਿਓ ਤੁਸੀਂ ਕੋਈ, ਜਾਣੇ ਅਸੀਂ, ਮੈਂ ਲੈ ਜਾਣਾ ਬਾਬਾ।
ਹਾਂ, ਵਗ ਜਾ ਵਗ ਜਾ, ਐਵੇਂ ਭੈਣ ਦੇ ਐਵੇਂ ਖੁੰਡਾ ਖਾਏਗਾ, ਨਾਲੇ ਆਪਦੇ ਖਾਏਗਾ, ਨਾਲੇ ਮੇਰੇ ਪਾਏਗਾ।
ਚੰਗਾ ਬਾਬਾ ਜੀ।
ਐਡਾ ਬੇਕਤੂਤਾ ਬੰਦਾ ਯਾਰ ਇਹਦਾ।
ਤੂੰ ਐਂ ਕੋ ਬੋਲਦਾ ਹੁੰਦਾ ਬਾਬੇ ਕੋਲੇ? ਉਹ ਤੈਨੂੰ ਭੈਣ ਨੇ ਕਿੰਨੇ ਵਾਰੀ ਕਿਹਾ ਵੀ ਬਾਬਾ ਅੜਪੈ ਦਾ, ਐ ਨਹੀਂ ਪਤਾ ਕੀ ਕੱਢ ਮਾਰੇ।
ਠੀਕ ਹੈ, ਲਿਆ ਮੇਰਾ ਚਿੱਤ ਠੀਕ ਬਾਈ।
ਓਏ ਮੈਨੂੰ ਪਤਾ ਹੈਗਾ ਤੇਰਾ ਨਾਂ ਕੀ ਹੈ, ਮੈਨੂੰ ਪਤਾ ਹੈ। ਜਿਹੜਾ ਬੰਦਾ ਵਿਆਹਿਆ ਜਾਵੇ ਉਹ ਐਂ ਕਹਿੰਦਾ ਹੁੰਦਾ ਹੈ, ਮੇਰਾ ਚਿੱਤ ਨਹੀਂ ਠੀਕ। ਭੈਣ ਦੇ ਯਾਰ ਜੀ ਘੱਟ ਨਹੀਂ ਕੋਈ, ਇਹ ਖੱਤੀ ਹੋ ਗਈ ਥੋੜੀ ਜੀ। ਆਹ ਇੱਥੇ ਹੀ ਧਰ ਕੇ ਜਾ ਰਿਹਾ ਇਹ ਤਾਂ ਮਹਿਕਮਾ ਪੁਲਿਸ ਮਹਿਕਮੇ ਦਾ ਕੋਈ ਤਾਂ ਕਦੋਂ ਆ ਜੇ। ਓਹੋ, ਆਹਾਹਾਹਾ। ਚੱਲ ਗਏ ਮਨਾ, ਇੱਟਾਂ ਹੀ ਚੱਕਦੇ ਹੈਗੇ ਨਾ ਭੱਠੀ। ਭੈਣ ਦੇ ਚਾਰ ਦਾ, ਆਏ ਹਾਏ ਹਾਏ, ਕੱਢਣੀ ਕਿਹੜਾ ਸੌਖੀ ਹੈ ਭੈਣ ਦੇ ਯਾਰ ਦੀ ਇਹ ਤਾਂ।
ਮੇਰਾ ਸਾਲਾ
ਮੇਰਾ ਸਾਲ ਕਿਹੜਾ ਹਰੇਕ ਕਹਿੰਦਾ ਲਵਾਈ ਪਿਆਗਾ, ਕਹਾਂ ਮੇਰਾ ਸਾਲ ਕਿਹੜਾ ਤੌਕੇ ਤੌਕੇ ਨਾਲ ਪਤਾ ਕਿਵੇਂ ਨਿਕਲਦੀ ਐ ਇਹ।
ਇਹ ਕੀ ਕਰੀ ਜਾਂਦਾ?
ਹੋ ਹੋ,
ਹਾਂ, ਦੇਖ ਕੇ ਅੰਦਰ ਵੜ ਗਿਆ। ਗੱਲ ਕੀ ਹੈ ਯਾਰ?
ਹੋਰ ਜੀ ਤਕੜੇ ਹੋ?
ਕਿਵੇਂ ਆ? ਉਹ ਠੀਕ ਆ ਬਾਈ।
ਬਾ ਠੀਕ ਆ ਭਰਾਵਾ, ਵਿਆਹ ਕਰਾ ਕੇ ਮਿਲਣੇ ਜਗ੍ਹਾ ਤੇਰੇ ਨਾਲ ਕਾਹਦੀਆਂ ਯਾਰੀਆਂ ਨੇ।
ਉਹ ਵਿਆਹ ਤਾਂ ਬਸ ਯਾਰ, ਕਿਹੜਾ ਵਿਆਹ ਸ਼ਾਦੀ।
ਉਹ ਐਂ ਕਹਿਣਾ ਹੁੰਦਾ ਅਗਲਾ ਤੇਰੇ ਵਰਗਾ। ਬਹਿ ਜਾ, ਮਰ ਜਾ, ਬਹਿ ਜਾ ਦੋ ਮਿੰਟ।
ਨਹੀਂ ਨਾ ਯਾਰ, ਮੈਂ ਨਹੀਂ ਗੇਲਿਆ, ਮੇਰਾ ਚਿੱਤ ਠੀਕ ਬਾਈ।
ਮੱਚਿਆ ਮੈਂ। ਓਏ ਮੈਨੂੰ ਪਤਾ ਹੈਗਾ ਤੇਰਾ ਨਾਂ ਕੀ ਹੈ, ਮੈਨੂੰ ਪਤਾ ਹੈ। ਜਿਹੜਾ ਬੰਦਾ ਵਿਆਹਿਆ ਜਾਵੇ ਉਹ ਐਂ ਕਹਿੰਦਾ ਹੁੰਦਾ ਹੈ, ਮੇਰਾ ਚਿੱਤ ਨਹੀਂ ਠੀਕ, ਮੇਰਾ ਚਿੱਤ ਨਹੀਂ ਠੀਕ।
ਉਹ ਕਿਹੜੀ ਵਿਆਹ ਸ਼ਾਦੀ,
ਭੈਣ ਦੇ ਜਰੋ, ਹੁਣ ਤਾਂ ਤੁਹਾਨੂੰ ਬੀਪੀ ਦੀ ਗੋਲੀ ਲੱਗੀ ਹੈ, ਹੁਣ ਤੁਹਾਡਾ ਚਿੱਤ ਨਹੀਂ ਠੀਕ ਹੈ।
ਮੇਰਾ ਮਨੀ ਰਾਮ ਜਾਂ ਮੰਨਦਾ ਨਹੀਂ ਯਾਰ ਉਹਦੇ ਨਾਲ, ਸਹੀ ਬਹੁਤ ਆ।
ਸਪਰੇਅ ਪੀ ਲੈ ਫਿਰ, ਸਪਰੇਅ ਤਾਂ ਪਈ ਹੂ ਘਰੇ।
ਦਾਰੂ ਲਿਆ ਦੇ ਮੈਨੂੰ, ਜੇ ਸਪਰੇਅ ਹੀ ਪਿਆਏਗਾ ਦਾਰੂ ਪਿਆ ਦੇ।
ਦਾਰੂ ਨੂੰ ਕਹ ਭੈਣ ਦੀ, ਮੇਰੇ ਮੁੰਡੇ ਦਾ ਵਿਆਹ ਸੀ ਇੱਥੇ,
ਉਹ ਤੇਰਾ ਵੀ ਕਰਵਾ ਦੂੰਗਾ।
ਮੈਂ ਤਾਂ ਆਪ ਹੀ ਕਰਾ ਲੂੰ। ਪਹਿਲਾਂ ਤੂੰ ਤਾਂ ਤਰ ਗਿਆ ਹੋਏਗਾ, ਮੱਚਿਆ ਤੂੰ ਫਿਰਦਾ, ਉਵੇਂ ਹੀ ਮੈਂ ਮੱਚ ਜੂੰਗਾ।
ਚੰਗਾ, ਮੈਨੂੰ ਦਾਰੂ ਦੀ ਘੁੱਟ ਪਿਆ ਦੇ ਜੇ ਹੈਗੀ ਆ।
ਓਏ ਮੈਂ ਨਹੀਂ ਦਾਰੂ ਦੂਰੂ ਪਿਆਉਂਦਾ, ਪਹਿਲਾਂ ਬਾਬੇ ਦਾ ਹੱਲ ਕਰ ਯਾਰ, ਉਹਨੇ ਸੁੱਕਣੇ ਪਾ ਰੱਖਿਆ ਮੈਨੂੰ ਯਾਰ। ਨਹੀਂ ਮੈਂ ਤੁਹਾਨੂੰ ਕਹਿ ਦੂੰਗਾ ਬਾਬਾ ਰਾਤ ਨੂੰ ਕਪੈਨ ਲਿਆ, ਝੋਨੇ ਦਾ ਕਿੱਲਾ ਵੱਢ ਲਾਂਗੇ ਉਹਨਾਂ ਦਾ ਇਧਰੋਂ।
ਆ ਜਾ ਚੱਲ ਬਾਬੇ ਕੋਲ ਬਾਅਦ ਚੱਲਦੇ ਆ।
ਗੱਲ ਆ ਵੀ ਇਹ ਉਹ ਗੱਲ ਤੇ ਨਹੀਂ ਆਉਂਦਾ ਯਾਰ ਤੂੰ ਹੈ।
ਮੈਨੂੰ ਲੱਗਦਾ ਹਿੱਸਾ ਪੱਤੀ ਹੈਗਾ ਤੇਰਾ ਵੀ ਗੇਲਿਆ ਉਹਦੇ ਬਾਬੇ।
ਹਾਂ, ਪਹਿਲਾਂ ਤੇਰੀ ਮਾਂ ਨੇ ਕਹਿਤਾ, ਹੁਣ ਤੂੰ ਕਹਦੇ ਹਿੱਸਾ ਪੱਤੀ।
ਉਹ ਗੋਡੇ 'ਚ ਵੀ ਕੰਮ ਕਰਨ ਨੂੰ ਹਟ ਗਏ।
ਹਟਣਗੇ ਸਾਰਾ ਕੁਝ ਹੀ ਹਟੂਗਾ ਜਦੋਂ ਵਿਆਹਿਆ ਜਾਂਦਾ ਬੰਦਾ। ਚੱਲੇਗਾ ਹੁਣ ਕਿ ਜਾਂਦਾ ਨਹੀਂ?
ਆ ਜਾ।
ਜਾਣੀ ਪਊਗਾ।
ਮੈਨੂੰ ਤਾਂ ਲੱਗਦਾ ਤੂੰ ਕਿਹੜੀਆਂ ਦੇਂਗਾ ਉਹਨੂੰ ਕੁੜੀ ਨੂੰ ਲੋਰੀਆਂ ਹਨਾ, ਤੂੰ ਪਹਿਲੀ ਹੀ ਮਰ ਮੁਰ ਜਾਏਗਾ, ਉਹ ਰੰਡੀ ਵਿਧਵਾ ਹੋਊਗੀ ਮੈਨੂੰ ਤਾਂ ਲੱਗਦਾ। ਓਏ ਆਏ ਐ, ਓਏ ਆਏ ਐ, ਜੇ ਤੂੰ ਮਰ ਜਾਏਗਾ ਕੰਜਰ ਉਹਦੀ ਵਿਧਵਾ ਦੀ ਪਿੱਛੇ ਵੱਜ ਜੂ।
ਆ ਮਾਰ ਦੂ, ਮੈਨੂੰ ਹੀ ਮਾਰ ਦੂ।
ਨਹੀਂ ਉਹਦੇ
ਲਵਾਏਂਗੀ ਤੋ ਤੇਰੀ ਅੱਖ ਆ ਵੀ ਮੈਂ ਪੱਗ ਲੈ ਲੂੰ।
ਮੈਂ ਭੈਣ ਨੇ ਇਹੋ ਜਿਹੇ ਪੱਦ ਤੋਂ ਕੀ ਕਰਾਉਣਾ ਓਏ, ਸਾਲਾ ਪੱਦ ਦਾ।
ਹਾਂ, ਪੱਗ ਦੇ ਨਾ ਚੁੱਕ ਲੂ ਮੈਂ।
ਚੱਲੇਗਾ ਬਾਬੇ ਕੋਲੇ?
ਆ ਜਾ ਤੁਰਪਾ ਹੈ ਨਹੀਂ ਕੀ ਲਿਆ।
ਚੱਲ ਮਚਿਆ ਮਚਾਇਆ ਜਾਣਾ ਤੂੰ।
ਹਰੀਓ ਹਰੀਓ ਜੈ ਸੰਤਾਂ ਦੀ, ਹਰੀਓ ਹਰੀਓ ਹਰੀਓ।
ਬਾਬਾ।
ਕਿਵੇਂ ਭੈਣ ਨੇ ਅੱਜ ਬੜੀ ਪੈਰ ਜੇ ਮੰਡੀ ਇਹਨਾਂ ਕਾ ਕੋਈ ਲੋੜ ਹੋਊ ਅੱਜ ਸੰਤਾਂ ਤੇ, ਮੈਨੂੰ ਪਤਾ ਤੇ।
ਬਾਬਾ ਆਈਫੋਨ ਤਾਂ ਬਾਹਲਾ ਵਧੀਆ ਚੱਲਦਾ ਗਾ।
ਅੱਛਾ, ਕਿਉਂ ਮੰਨ ਗਿਆ?
ਹਾਂ ਮੰਨ ਗਿਆ ਬਾਬਾ ਜਮਾ।
ਨਜ਼ਾਰੇ ਆਈ ਜਾਂਦੇ ਨੇ।
ਬਾਬਾ ਇੱਕ ਕੰਮ ਹੋਰ ਕਰਦੇ ਹੁਣ ਫਿਰ, ਇੱਕ ਬਾਬਾ ਬੁਲਟ ਦਵਾ ਦੇ ਹੁਣ।
ਹੁਣ ਹੋਰ ਕੀ ਕੰਮ ਅੜ ਗਿਆ ਤੇਰਾ? ਉਹ ਭੈਣ ਨੇ ਸੰਤ ਬੁਲਟਾਂ ਤੇ ਨਹੀਂ ਚੜਦੇ ਹੁੰਦੇ।
ਬਾਬਾ ਤੂੰ ਤਾਂ ਨਹੀਂ ਚੜਨਾ, ਮੈਂ ਹੀ ਚੜਨਾ ਉਹ ਤਾਂ।
ਅੱਜ ਤੂੰ ਬੁਲਟ ਦੀ ਡਿਮਾਂਡ ਕਰਦਾ, ਕੱਲ ਨੂੰ ਤੂੰ ਮੈਨੂੰ ਕਹੇਗਾ ਮੈਨੂੰ ਤੀਵੀਂ ਲਿਆ ਕੇ ਦੇ ਦੇ।
ਇੰਨਾ ਕੁ ਤਾਂ ਫਿਰ ਬਾਬਾ ਤੈਨੂੰ ਪਤਾ ਕਰਨਾ ਹੀ ਪੈਂਦਾ ਗਾ।
ਹੈ ਓਏ ਮੈਨੂੰ ਲੱਗਦੀ ਆ ਭੈਣ ਨੇ ਤੂੰ ਇੱਥੇ ਹੀ ਮੇਰੇ ਫੋੜੇ ਪਵਾਏਗਾ। ਕਿਹੜਾ ਤੂੰ, ਤੇਰੀਆਂ ਆਦਤਾਂ ਵਿਗੜਦੀਆਂ ਜਾਂਦੀਆਂ ਨੇ ਮੈਨੂੰ।
ਨਹੀਂ ਪਾਉਂਦਾ ਬਾਬਾ ਤੂੰ
ਮੈਂ ਤੈਨੂੰ ਦੱਸਾਂ ਗੱਲ, ਬਾਹਰੋਂ ਲਾਂਭੇ ਆਉਂਦੇ ਨੇ ਤੇਰੇ।
ਨਹੀਂ ਕੱਲਾ ਬਾਬਾ ਬੁਲਟ ਦਵਾ ਦੇ ਹੁਣ ਤਾਂ।
ਹਾਂ, ਇਹ ਗੱਲਾਂ ਸ਼ੋਭਦੀਆਂ ਨਹੀਂ ਤੈਨੂੰ, ਮੈਂ ਦੱਸਾਂ ਗੱਲ ਚੇਲਿਆਂ ਨੂੰ।
ਬਾਬਾ ਬੁਲਟ ਦਵਾ ਦੇ ਬਸ ਕੱਲਾ।
ਹਾਂ, ਕੋਈ ਨਹੀਂ, ਕਰਦੇ ਆ ਬੁਲਟ ਦਾ ਹੱਲ ਵੀ ਤੇਰਾ। ਹਰੀ ਹਰੇ ਹਰੀ ਹਰੇ ਹਰੀ ਹਰੇ ਹਰੀ ਓਮ।
ਬਾਬਾ ਸੰਗਤ ਸੁੰਗਤ ਵੀ ਨਹੀਂ ਆਈ ਹੈ ਨਾ ਹੁਣ।
ਆ ਬਾਬਾ ਬੈਠਾ।
ਸੰਗਤ ਬਥੇਰੀ ਲੈ, ਸੰਗਤ ਯਾਦ ਕਰੇਗਾ, ਸੰਗਤ ਆ ਗਈ ਲੈ, ਕਰ ਗੱਲ ਸੰਗਤ।
ਬੈਠੀ ਹੈ, ਬੈਠਾ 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 ਬਾਬਾ।
ਹਾਂ
ਕਰੀਏ ਕੋਈ ਹੱਲ,
ਹਰੀ ਓਮ
ਹਾਂ, ਪੁੱਛ
ਕਰੀਏ ਗੱਲ।
ਹਰੀ ਓਮ ਹਰੀ ਓਮ।
ਮਹਾਰਾਜ ਜੀ
ਓ ਮਹਾਰਾਜ ਭਾਈ ਮਹਾਰਾਜ, ਹੋਰ ਗੇਲਾ ਸਿਆਂ ਕਿਵੇਂ ਆ?
ਮਹਾਰਾਜ ਜੀ।
ਠੀਕ ਹੈ ਜੀ, ਠੀਕ ਹੈ ਬਸ।
ਮੇਰਾ ਵਧੀਆ ਬਾਬਾ ਜੀ।
ਅੱਜ ਫਿਰ ਦੇਖ ਗਿਆ ਸੰਤਾਂ ਦਾ ਦਰਬਾਰ ਹੈ,
ਸਤਿ ਸ਼੍ਰੀ ਅਕਾਲ ਜੀ।
ਹਾਂ
ਹਾਂਜੀ,
ਸੰਤਾਂ ਦਾ ਦਰਬਾਰ ਦੇਖ ਗਿਆ ਤੈਨੂੰ ਹੈ।
ਹੋਰ ਜੀ
ਆਉਣਾ ਸੀ ਜੀ,
ਉਹ ਭਾਈ ਫੇਰ ਤਾਂਹੀਓ ਕਹਿ ਦਿੰਦੇ ਜਦੋਂ ਕੋਈ ਗੱਲਬਾਤ ਪੁੱਠੀ ਪੈ ਜਾਂਦੀ ਹੈ, ਫੇਰ ਤੁਸੀਂ ਕਹਿ ਦਿੰਦੇ ਬਾਬਾ ਕੰਮ ਨਹੀਂ ਬਣਿਆ। ਹੁਣ ਤੂੰ ਆਪ ਹਿਸਾਬ ਲਾ ਲੈ ਗੇਲਿਆ, ਕਿਹੜੇ ਦਿਨਾਂ ਦੀਆਂ ਗੱਲਾਂ ਨੇ।
ਬਾਬਾ ਬਹੁਤ ਬੇਸ਼ਰਮੀ ਆਉਂਦੀ ਆ, ਬਸ ਮਾਫ ਕਰ ਦਿਓ।
ਹਾਂ
ਮੈਂ ਤੈਨੂੰ ਕਿੱਦਾਂ ਦਾ ਆਖੀ ਹੈ ਨਾ, ਇਹ ਤਾਂ ਵਿਆਹ 'ਚ ਹੀ ਉਲਝ ਗਿਆ ਬਸ।
ਕੰਮ ਧੰਦਾ ਨੇ ਉਲਝਾ ਬਾਬਾ ਜੀ।
ਚੱਲ ਕੋਈ ਨਹੀਂ। ਅੱਛਾ, ਊਂ ਤਾਂ ਵਧੀਆ ਬਣ ਗਿਆ ਕਾਰਜ ਤਾਂ ਭਾਈ, ਪੂਰਾ ਵਧੀਆ ਸਿਰੇ ਚੜ ਗਿਆ।
ਹਾਂਜੀ, ਅੱਜ ਦਾ ਠੀਕ ਚੜ ਗਿਆ ਜੀ, ਮੇਰਾ ਨੀ ਮਨ ਜਾ ਲੱਗਦਾ ਬਾਬਾ ਜੀ।
ਚਲੋ ਚੰਗੀ। ਉਹ ਮਨ ਕਾਹਤੋਂ ਨੀ ਲੱਗਿਆ? ਇਹ ਭੈਣ ਨੇ ਲੱਡੂ ਇਹੋ ਜਿਹਾ ਹੁੰਦਾ, ਜਿਹੜਾ ਖਾਂਦਾ ਉਹ ਵੀ ਪਛਤਾਉਂਦਾ, ਜਿਹੜਾ ਨਹੀਂ ਖਾਂਦਾ ਉਹ ਵੀ ਪਛਤਾਉਂਦਾ। ਹੁਣ ਗੇਲਾ ਵੀ ਮਨ ਹੀ ਮਨ ਪਛਤਾ ਰਿਹਾ ਪੂਰਾ।
ਸਹੀ ਗੱਲ ਆ ਬਾਬਾ ਜੀ, ਜਾਣੀ ਜਾਣੋ ਜੀ,
ਹਾਂ ਹਾਂ, ਚੱਲ ਕੋਈ ਗੱਲ ਨਹੀਂ, ਜੇ ਚਿੱਤ ਘਾਉ ਮਾਉ ਇਹ ਹੋਈ ਜਾਂਦਾ ਆਪਣਾ, ਉੱਥੇ ਘੜਾ ਚਕੋਲਾ ਠਾਹ ਟੰਗਿਆ ਹੋਇਆ, ਉਹਦੇ ਉੱਤੇ ਸੱਤ ਚੱਕਰ ਕੱਢਿਆ ਤੇ ਮਨ ਤੇਰਾ ਸ਼ਾਂਤ ਹੋ ਜੂ, ਸਥਿਰ ਹੋ ਜੂ ਮਨ ਤੇਰਾ।
ਚਿੱਤ ਕਾਉ ਮਾਊ ਜੇ ਹੋਈ ਜਾਂਦਾ ਜੀ। ਅੱਛਾ ਬਾਬਾ, ਉਹਦਾ ਚਲੋ ਜੀ ਜਾਂਦੇ ਹੋਏ ਕੱਢ ਲਾਂਗੇ ਜੀ।
ਹਾਂ, ਤੇ ਇੱਕ ਭਾਈ ਮੈਂ ਤੈਨੂੰ ਗੇਲਾ ਸਿਆਂ ਐਂ ਕਹਿੰਦਾ ਸੀਗਾ ਵੀ ਉਹ ਵਿਚੋਲੇ ਨੇ ਮੈਨੂੰ ਫੋਨ ਕਰਿਆ ਸੀ ਕਿ ਕੋਈ ਭਾਈ ਹਿਸਾਬ ਕਿਤਾਬ ਜਿਹੜਾ ਕੋਈ ਤੁਹਾਡਾ ਰਹਿੰਦਾ ਉਹ ਕਰ ਲੈ।
ਉਹ ਹੀ ਦੇਣ ਆਏ ਆ ਬਾਬਾ ਜੀ।
ਲੈ ਵਾ ਮੈਂ ਪਤਾ ਪੈਂਦੇ ਦਾ ਕਰਾਂ ਮਾਇਆ
ਹਾਂ, ਉਹ ਭਾਈ ਫਿਰ ਆਇਆ ਜ਼ਰੂਰੀ ਹੈ।
ਹਾਂ ਦੇ ਦੇ ਬਾਬੇ ਨੂੰ।
ਹੈਂ।
ਉਹ ਭਗਤਾ ਪੁੱਠੀਆਂ ਹੀ ਆ ਵੈਬ ਤਾਂ
ਮਾ-
ਓ ਬਾਬਾ ਰੁਪਈਏ ਕੱਢਦਾ।
ਕੀ ਕਰੀ, ਕਮਾਲ ਹੀ ਕਰਤੀ ਹੈ। ਉਹ ਭਾਈ ਮੈਨੂੰ ਨਾ ਫੜਾ ਚੇਲੇ, ਚਾੜਦੇ ਨੇ ਮਤੇ ਕਰੇਲੇ।
ਹਾਂਜੀ ਬਾਬਾ ਜੀ। ਚੜ ਗਏ ਬਾਬਾ ਜੀ।
ਹਾਂ ਕੋਈ ਗੱਲ ਨਹੀਂ ਭਾਈ, ਜਿਹੜਾ ਹਿਸਾਬ ਕਿਤਾਬ ਹੁੰਦਾ ਉਹਦਾ ਹਿਸਾਬ ਤੁਸੀਂ ਛੇਤੀ ਰੱਖਿਆ ਕਰੋ ਹੈਂ। ਅੱਗੇ ਵਾਸਤੇ ਨੂੰ ਵੀ ਬੰਦੇ ਦੀ ਲੋੜ ਪੈਂਦੀ ਰਹਿੰਦੀ ਆ। ਹੁਣ ਗੇਲਾ ਸਿੰਘ ਵਾਸਤੇ ਵੀ ਕੋਈ ਭਾਲਦੇ ਆ
ਬਾਬਾ ਜੀ ਕਰੋ ਕੋਈ ਹੱਲ।
ਕਰਦੇ ਆ। ਇੱਕ ਤੇਰਾ ਮਸਤਕ ਹੈ ਜਿਹੜਾ ਉਹ ਦੱਸ ਰਿਹਾ ਹੈ ਵੀ ਇੱਕ ਸੀਮਾ ਨਾਂ ਦੀ ਔਰਤ ਦਾ ਗੜਬੜ ਹੈ ਗੇਲਿਆ,
ਨਹੀਂ ਬਾਬਾ ਨਹੀਂ, ਨਾ ਨਾ ਨਾ, ਐਡਾ ਐਡਾ ਦੂਸ਼ਣ ਨਾ ਲਾਓ ਬਾਬਾ।
ਗੇਲਿਆ ਗੜਬੜ ਹੈ।
ਨਹੀਂ ਬਾਬਾ ਨਹੀਂ।
ਕੋਈ ਗੱਲ ਨਹੀਂ ਭਾਈ, ਚਾਰ ਦਿਨਾਂ ਨੂੰ ਜਦੋਂ ਉੱਗੜ ਕੇ ਸਾਹਮਣੇ ਆ ਜਾਣਗੇ ਰੰਗ। ਹੁਣ ਭਗਤਾ ਜੇ ਤੂੰ ਜ਼ਿਆਦੇ ਪਰੇਸ਼ਾਨ ਆ ਤਾਂ ਘੜਾ ਚਗੋਲਾ ਠਾਹ ਤੇ ਦੇ ਕੇ ਆ ਸੱਤ ਗੇੜੇ।
ਦੇ ਆਉਣੇ ਬਾਬਾ ਜੀ।
ਹਾਂ ਜਿਹੜੀ ਮਨ ਦੀ ਪਰੇਸ਼ਾਨੀ ਆ ਉਹ ਦੂਰ ਹੋ ਜੂਗੀ। ਜਾਂ ਚੇਲਿਆ ਤੂੰ ਕੋਈ ਚਾਹ ਪਾਣੀ ਦਾ ਕਰ ਲੈ ਇੰਤਜ਼ਾਮ।
ਕਰਦਾ ਬਾਬਾ ਜੀ।
ਹਾਂ ਆਥਣ ਹੋਈ ਜਾਂਦਾ ਆਪਣੇ।
ਨਾਲੇ ਸੰਗਤ ਨੂੰ ਪਿਆ ਦਾਂਗੇ ਬਾਬਾ ਜੀ।
ਹਾਂ ਸੰਗਤ ਨੂੰ ਪਿਆਦੀ ਆ ਸਾਹਮਣੇ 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 ਕਮਰੇ 'ਚ ਸਾਹਮਣੇ ਆਪਣੇ।
ਆ ਫਿਰ ਉਧਰ ਸਾਹਮਣਾ ਬਾਬਾ ਜੀ।
ਹਰੀ ਓ ਹਰੀ ਓ।
ਹੋਰ ਬਾਬਾ ਠੀਕ ਹੋ?
ਠੀਕ ਹੈ ਠੀਕ ਹੈ ਭਗਤਾ, ਕਿਵੇਂ ਆ ਗੇਲਿਆ ਹੈ?
ਠੀਕ ਹੈ ਬਾਬਾ, ਠੀਕ ਹੈ ਬਸ।
ਤੂੰ ਐਂ ਦੇਖ ਲੈ ਵੀ ਜਿਹੜੇ ਤੇਰੇ ਕੰਮ ਕਰਾਏ ਨੇ ਕੋਈ ਫੇਲ ਹੋਇਆ?
ਨਾ ਫੇਲ ਤਾਂ ਬਾਬਾ ਕੜਾਨੇ ਹੀ ਲਾਉਣੇ ਤੁਸੀਂ
ਹੂੰ ਪਰ ਆਪ ਭਾਈ ਤੁਸੀਂ ਟਾਈਮ ਤੇ ਨਹੀਂ ਪਹੁੰਚਦੇ।
ਬਾਬਾ। ਫਿਰ ਅਗਲਾ ਨਾ ਤੈਨੂੰ ਪਤਾ ਹੈ ਕੰਮ ਕਰਾ ਕੇ ਫਿਰ ਕਹਿੰਦਾ ਅੱਜ ਚੱਲਦੇ ਆ ਕੱਲ ਚੱਲਦੇ ਹੈਗੇ ਐ, ਦੁਨੀਆਦਾਰੀ ਹੈ ਇਹ।
ਹਾਂ ਹਾਂ ਦੁਨੀਆਦਾਰੀ ਆ। ਹੁਣ ਤੂੰ ਐਂ ਹਿਸਾਬ ਲਾ ਲੈ, ਉਹ ਭਾਈ ਮੈਨੂੰ ਵੀ ਫੋਨ ਕਰੀ ਗਿਆ, ਕਹਿੰਦਾ ਬਾਬਾ ਜੀ ਆਏ ਨਹੀਂ ਉਹ ਹੈ।
ਠੀਕ ਹੈ, ਉਹ ਤਾਂ ਤੁਹਾਡੀ ਗੱਲ ਆ।
ਅੱਜ ਕੱਲ ਤੈਨੂੰ ਪਤਾ ਭਾਈ ਹਿਸਾਬ ਕਿਤਾਬ ਤਾਂ ਫਿਰ ਖਰਾ ਚਾਹੀਦਾ।
ਹਾਂ ਉਹ ਤਾਂ ਤੁਹਾਡੀ ਗੱਲ ਸਿਆਣੀ ਹੈ, ਪਰ ਜਦੋਂ ਅਗਲੇ ਦਾ ਕੰਮ ਨਿਕਲ ਜੇ ਅਗਲਾ ਸੋਚਣ ਲੱਗ ਜਾਂਦਾ ਵੀ ਕੱਲ ਚੱਲਾਂਗੇ ਬਾਬੇ ਦਾ ਕੀ ਪਰਸੋਂ ਚੱਲਾਂਗੇ ਹੈਂ।
ਹਾਂ ਪਰਸੋਂ ਚੱਲਾਂਗੇ। ਹੁਣ ਤੂੰ ਮੈਨੂੰ ਦੱਸ ਕੋਈ ਲੱਡੂ ਖਾਣਾ ਹੈ? ਕਰਦਾ ਮਨ
ਬਾਬਾ ਮਨ ਤਾਂ ਕਰਦਾ ਹੈ,
ਕਰਦਾ ਫਿਰ ਚੜਾ ਦਿੰਨੇ ਆ ਘੋੜੀ ਹੈ।
ਚੜਾ ਦਿਓ ਬਾਬਾ ਜੀ।
ਇੱਕ ਮੇਰੇ ਕੋਲੇ ਹੈਗਾ ਇੱਕ, ਮੈਂ ਤੈਨੂੰ ਦੱਸਾਂ ਤੇਰੇ ਤੇਰੇ ਬੱਤ ਦਾ ਸਾਕ ਹੈ ਜਮਾ। ਠੀਕ ਹੈ, ਜੇ ਤੂੰ ਕਹੇ ਤਾਂ ਆਪਾਂ ਤੋਰ ਗਏ ਗੱਲ ਫਿਰ ਅੱਗੇ।
ਨਾ ਬਾਬਾ ਜੀ ਛੱਡੋ ਜੀ ਪਰੇ।
ਉਹ ਕਾਹਨੂੰ ਛੱਡੋ, ਹਜੇ ਕਿਹੜਾ ਤੇਰੀ ਉਮਰ ਟੱਪ ਗਈ।
ਨਾ ਬਾਬਾ ਹੁਣ ਤਾਂ ਸ਼ਰਮ ਜੀ ਆਉਂਦੀ ਹੈ ਬਾਬਾ, ਪਚਵੰਜਾ ਸਾਲ ਦੇ ਹੋ।
ਹੈਂ? ਉਹ ਸ਼ਰਮ ਕਾਹਦੀ, ਲੱਗਦਾ ਨੀ ਲਿਆ ਸਰੀਰ ਪੱਖੋਂ ਹੱਟਾ ਕੱਠਾ ਪੈ ਟੱਠੇ ਵਰਗਾ ਯਾਰ।
ਉਹ ਛੱਡੋ ਪਰੇ ਬਾਬਾ ਆ, ਪਹਿਲਾਂ ਇਹਨੂੰ ਦੇਖ ਲਈਏ ਛੜੂਏ ਨੂੰ।
ਹੈਂ? ਅੱਛਾ ਚਲੋ ਕੋਈ ਨੀ, ਇਹਦਾ ਦੇਖਦੇ ਆ ਫਿਰ ਕਾਰਜ ਕਿਵੇਂ ਚੱਲ।
ਹਾਂ ਇਹਦਾ ਵੀ ਮੈਨੂੰ ਐ ਲੱਗਦਾ ਜਈ ਸਿਰੇ ਚੜੇ।
ਹਾਂ ਹਰੀ ਹਰੇ ਹਰੀ ਹਰੇ ਕਹਿ ਕੇ ਭਾਈ ਸੱਤ ਗੇੜੇ ਦੇ ਘੜਾ ਚਗੋਲਾ ਥਾਂ ਉਤਦੀ।
ਛੀ ਹੋ ਗਏ ਬਾਬਾ, ਛੀ ਹੋ ਗਏ।
ਕਿਹੜਾ ਵਿਆਹ ਸ਼ਾਦੀ ਯਾਰ, ਭੈਣ ਦੇ ਯਾਰ ਦਾ ਸਿਆਪੀ ਕਰ ਲਿਆ। ਮੈਂ ਆਪ ਵੱਡੀ ਉਮਰ ਦਾ, ਉਹ ਛੋਟੀ ਉਮਰ ਦੀ ਆ, ਉਹ ਹਿਸਾਬ ਚ ਆਉਂਦੀ ਨਹੀਂ ਗੱਲ ਯਾਰ। ਚੱਲ ਹੋ ਗਏ ਸੱਤ ਗੇੜੇ, ਹੁਣ ਬਾਬੇ ਕੋਲੇ ਚੱਲ ਗਏ। ਆਓ ਮਹਾਰਾਜ ਜੀ, ਕਿਹੜਾ ਚੁਗਲੇ ਠਾਹ ਦੇ ਗੇੜੇ ਦੇ ਤੇ ਹੀ ਸੱਤ।
ਹਰੀ ਅੱਛਾ ਬਸ ਠੀਕ ਹੈ ਭਗਤਾ, ਤੇਰੀ ਜਿਹੜੀ ਪਰੇਸ਼ਾਨੀ ਹੈ ਉਹ ਦੂਰ ਹੋ ਜੂ ਬਸ।
ਹਾਂਜੀ, ਮੇਰੇ ਮਨ ਨੂੰ ਸੁਸਤੀ ਜੀ ਮਿਲੀ ਨਹੀਂ ਜੀ।
ਕਿਉਂ ਕੀ ਗੱਲ ਹੋ ਗਈ ਕਾਹਤੋਂ?
ਹਾਂਜੀ, ਮੈਂ ਤੁਹਾਨੂੰ ਐਂ ਕਹਿੰਦਾ ਸੀ ਵੀ ਇੱਕ ਉਹਦਾ ਹੋਰ ਹੈਗਾ ਜੀ, ਦੇਖ ਲਓ।
ਹਾਂ ਕਿਉਂ ਮੰਨ ਗਿਆ ਤੂੰ? ਇੱਕ ਨੂੰ ਨਾ ਕਰੀਏ ਨੇ, ਦੂਜੇ ਨੂੰ ਆਗਾ ਭੈਣ ਕਢਾਵਾ, ਨਾਲੇ ਖੁੰਡੇ ਆਪਦੇ ਪਾਏਗਾ, ਨਾਲੇ ਮੇਰੇ ਗੱਲਿਆਂ ਨੂੰ ਮੇਰੇ ਡੇਰੇ ਚੋਂ ਬਾਹਰ ਲੈ ਜਾ ਯਾਰ, ਇੱਕ ਮਿੰਟ ਤੋਂ ਪਹਿਲਾਂ ਯਾਰ।
ਇਹ ਤਾਂ ਮੇਰੇ ਵੀ ਬੇਇੱਜ਼ਤੀ ਕਰਾਈ ਬਾਬਾ ਚ ਬਾਬਾ
ਹਾਂ, ਆ ਬੰਦਾ ਬੇਕਾਰ ਤੂੰ ਤਾਂ ਯਾਰ ਕਮਾਲ ਕਰੀ ਜਾਂਦੇ ਤੂੰ ਤੂੰ ਭੱਗ ਜਾ ਯਾਰ ਇੱਥੋਂ ਯਾਰ।
ਉਹ ਇਹਦੇ ਖਾਤਰ ਕਹਿੰਦੇ ਆ ਬਾਬਾ ਯਾਰ। ਬਾਬਾ ਜੀ, ਇਹਦੇ ਇਹਦੇ ਖਾਤਰ ਕਹਿੰਦੇ ਸੀ ਜੀ।
ਕੋਈ ਨਾ ਬਾਬਾ, ਹੋਰ ਬੱਚਨ ਨਾ ਕੱਢ ਦੋ ਤੁਸੀਂ ਕੋਈ, ਜਾਣਦੇ ਅਸੀਂ, ਮੈਂ ਲੈ ਜਾਣਾ ਬਾਬਾ।
ਹਾਂ, ਭੱਗ ਜਾ ਭੱਗ ਜਾ, ਐਵੇਂ ਭੈਣ ਦੇ ਐਵੇਂ ਖੁੰਡਾ ਖਾਏਗਾ, ਨਾਲੇ ਆਪਦੇ ਖਾਏਗਾ, ਨਾਲੇ ਮੇਰੇ ਪਾਏਗਾ।
ਚੰਗਾ ਬਾਬਾ ਜੀ।
ਐਡਾ ਬੇਕਤੂਤਾ ਬੰਦਾ ਯਾਰ ਇਹਦਾ।
ਤੂੰ ਐਂ ਕੋ ਬੋਲਦਾ ਹੁੰਦਾ ਬਾਬੇ ਕੋਲੇ? ਉਹ ਤੈਨੂੰ ਭੈਣ ਨੇ ਕਿੰਨੇ ਵਾਰੀ ਕਿਹਾ ਵੀ ਬਾਬਾ ਅੜਬਾ, ਇਹਦਾ ਐ ਨਹੀਂ ਪਤਾ ਕੀ ਕੱਢ ਮਾਰੇ।